ਵਾਲਾ ਦੀ ਸਵਾਗਤ ਹੈ ਤੁਹਾਡੇ ਆਪਣੇ ਚੈਨਲ 'ਚ। ਗੱਲ ਕਰਾਂਗੇ ਮਾਸਟਰ ਕੇਡਰ ਭਰਤੀ ਬਾਰੇ। ਸੋ ਮਾਸਟਰ ਕੇਡਰ ਭਰਤੀ ਸਭ ਤੋਂ ਵੱਡੀ ਸਮੱਸਿਆ ਜਿਹੜੀ ਸਾਹਮਣੇ ਦੇਖਣ ਨੂੰ ਆ ਰਹੀ ਹੈ, ਤੇ ਉਹ ਕੀ ਸਮੱਸਿਆ ਹੈਗੀ, ਉਸ ਬਾਰੇ ਥੋੜੀ ਗੱਲ ਜਿਹੜੀ ਆਪਾਂ ਇਸ ਵੀਡੀਓ 'ਚ ਪੂਰੀ ਕਲੀਅਰ ਕਰਾਂਗੇ। ਸੋ ਜਿਵੇਂ ਕਿ ਤੁਹਾਨੂੰ ਪਤਾ, ਮਾਸਟਰ ਕੇਡਰ ਦੀ ਭਰਤੀ ਇਕਤਾਲੀ ਇਕਾਹਠ ਆਈ ਸੀ, ਉਸ ਤੋਂ ਬਾਅਦ ਜਿਹੜੀ ਕੋਈ ਭਰਤੀ ਨਹੀਂ ਆਈ, ਠੀਕ ਹੈ। ਉਸ ਤੋਂ ਬਾਅਦ ਪੀਐਸ ਟੈਟ ਵੀ ਹੋ ਚੁੱਕਿਆ ਇੱਕ ਵਾਰ। ਤਾਂ ਭਰਤੀ ਦੀ ਬਹੁਤ ਸਾਰੇ ਜਿਹੜੇ ਯੂਨੀਅਨ ਦੇ ਨੁਮਾਇੰਦੇ ਜਾਂ ਬਹੁਤ ਸਾਰੇ ਸਟੂਡੈਂਟ ਪੰਜਾਬ 'ਚ ਜਿਹੜੇ ਬੈਠੇ ਆ, ਐਸਐਸਟੀ ਪੰਜਾਬੀ ਵਾਲੇ ਖਾਸ ਕਰਕੇ, ਠੀਕ ਹੈ, ਉਹ ਮੰਨ ਲਓ ਉਹਨਾਂ ਦੀ ਪਿੱਛੇ ਭਰਤੀਆਂ ਬਹੁਤ ਘੱਟ ਗਿਣਤੀ 'ਚ ਆਈਆਂ, ਉਹ ਵੇਟ ਕਰ ਰਹੇ ਨੇ ਕਿ ਭਰਤੀ ਜਲਦੀ ਆਵੇ, ਠੀਕ ਹੈ। ਇਸ ਤੋਂ ਇਲਾਵਾ ਹਿੰਦੀ ਵਾਲੇ ਜਾਂ ਹੋਰ ਵੀ ਸਾਰੇ ਹੀ ਜਿਹੜੇ ਸਬਜੈਕਟਾਂ ਵਾਲੇ ਆ, ਭਰਤੀ ਦੀ ਵੇਟ ਕਰ ਰਹੇ ਹੋਣੇ। ਪਰ ਭਰਤੀ 'ਚ ਵੱਡੀਆਂ ਸਮੱਸਿਆਵਾਂ ਕੀ ਆ ਰਹੀਆਂ? ਇੱਕ ਤਾਂ ਦੇਖੋ, ਜਿਹੜੀ ਸਭ ਤੋਂ ਵੱਡੀ ਸਮੱਸਿਆ ਕੀ ਆ ਰਹੀ ਆ, ਮੈਂ ਤੁਹਾਨੂੰ ਜਿਹੜਾ ਯੂਨੀਅਨ ਦਾ ਇੱਕ ਮੈਸੇਜ ਦਿੱਤਾ ਗਿਆ, ਤਾਂ ਉਹ ਸਾਰੇ ਸਟੂਡੈਂਟਾਂ ਨੂੰ ਗੌਰ ਕਰਨੀ ਚਾਹੀਦੀ ਹੈ ਜਿਹੜੇ ਕਿ ਬੀਏ ਪੱਧਰ ਤੇ ਜਿਨ੍ਹਾਂ ਦੇ ਅੰਕ ਹੈਗੇ ਆ, ਠੀਕ ਹੈ। ਸੋ ਇਸ ਭਰਤੀ ਬਾਰੇ ਤੁਸੀਂ ਹੋਰ ਜਾਣਨਾ ਚਾਹੁੰਦੇ ਹੋ ਜਾਂ ਤੁਸੀਂ ਮਾਸਟਰ ਕੇਡਰ ਦੀ ਤਿਆਰੀ ਕਰਨਾ ਚਾਹੁੰਦੇ ਹੋ, ਪੰਜਾਬੀ ਮਾਸਟਰ ਕੇਡਰ ਜਾਂ ਐਸਐਸਟੀ ਮਾਸਟਰ ਕੇਡਰ, ਆਪਣੇ ਚੈਨਲ ਤੇ ਬਹੁਤ ਸਾਰੀਆਂ ਫ੍ਰੀ ਵੀਡੀਓ ਪਈਆਂ ਤੇ ਨਵੇਂ ਸਿਰੇ ਤੋਂ ਵੀ ਜਿਹੜੀਆਂ ਫ੍ਰੀ ਵੀਡੀਓ ਆਲਰੇਡੀ ਚੱਲ ਰਹੀਆਂ ਨੇ, ਠੀਕ ਆ, ਤੁਸੀਂ ਉਹਨਾਂ ਰਾਹੀਂ ਮਾਸਟਰ ਕੇਡਰ ਦੀ ਤਿਆਰੀ ਪੰਜਾਬੀ ਜਾਂ ਐਸਐਸਟੀ ਦੀ ਕਰ ਸਕਦੇ ਹੋ। ਹੁਣ ਜਿਹੜਾ ਮੈਸੇਜ ਕੀ ਦਿੱਤਾ ਗਿਆ ਦੇਖੋ ਵੀ, ਕਹਿੰਦੇ ਬਹੁਤ ਸਤਿਕਾਰਯੋਗ ਸਾਥੀਓ, ਸਰਕਾਰ ਦੋ ਹਜ਼ਾਰ ਅਠਾਰਾਂ ਦੇ ਸਰਵਿਸ ਰੂਲ ਖਤਮ ਕਰਕੇ ਦੋ ਹਜ਼ਾਰ ਚੌਵੀ ਦੇ ਸਰਵਿਸ ਰੂਲ ਬਣਾਉਣ ਜਾ ਰਹੀ ਹੈ। ਕਹਿਣ ਦਾ ਮਤਲਬ ਜਿਹੜੀ ਪਹਿਲਾਂ ਭਰਤੀ ਹੁੰਦੀ ਸੀ, ਦੋ ਹਜ਼ਾਰ ਅਠਾਰਾਂ ਦੇ ਵਿੱਚ ਜਿਹੜੀ ਭਰਤੀ ਆਈ ਸੀ, ਸੋ ਭਾਵ ਜਿਹੜੀ ਭਰਤੀ ਦੇ ਵਿੱਚ ਪਚਵੰਜਾ ਪਰਸੈਂਟ ਵਾਲੀ ਸ਼ਰਤ ਨਹੀਂ ਹੈਗੀ ਸੀ ਪਹਿਲਾਂ। ਹੁਣ ਇੱਕ ਦੋ ਹਜ਼ਾਰ ਚੌਵੀ ਦਾ ਜਿਹੜਾ ਨਵਾਂ ਰੂਲ ਦੇ ਮੁਤਾਬਕ ਕਹਿੰਦੇ ਵੀ ਭਰਤੀ ਆਉਣ ਦੀ ਸੰਭਾਵਨਾ। ਇਹ ਜਿਹੜਾ ਯੂਨੀਅਨ ਦੇ ਦੇਖੋ ਕੀ ਲਿਖਿਆ, ਕਹਿੰਦੇ ਵੀ ਸ਼ਾਇਦ ਕਹਿੰਦੇ ਕੱਲ੍ਹ ਨੂੰ ਕੈਬਨਿਟ ਮੀਟਿੰਗ ਦੇ ਵਿੱਚ ਪ੍ਰਵਾਨਗੀ ਦਿੱਤੀ ਜਾਵੇ ਤੇ ਅਧਿਕਾਰੀਆਂ ਤੋਂ ਪਤਾ ਚੱਲਿਆ ਕਿ ਇੱਕ ਪਚਵੰਜਾ ਪਰਸੈਂਟ ਸ਼ਰਤ ਵੀ ਲਾਗੂ ਕੀਤੀ ਜਾਊਗੀ। ਸੋ ਸਾਥੀਓ, ਜੇ ਦੋ ਹਜ਼ਾਰ ਚੌਵੀ ਦੇ ਸਰਵਿਸ ਰੂਲਾਂ ਵਿੱਚ ਪਚਵੰਜਾ ਪਰਸੈਂਟ ਸ਼ਰਤ ਲੱਗ ਕੇ ਭਰਤੀ ਆ ਗਈ ਤਾਂ ਸਮਝੋ ਤੁਹਾਡੀ ਸਾਰੀਆਂ ਡਿਗਰੀਆਂ ਰੱਦ ਹੋ ਜਾਣਗੀਆਂ। ਇਸ ਵਿੱਚ ਦੋਸ਼ ਸਰਕਾਰ ਦਾ ਨਹੀਂ, ਆਪਣਾ ਹੋਵੇਗਾ, ਜੋ ਆਪਾਂ ਘਰ ਬੈਠੇ ਸਰਕਾਰ ਤੋਂ ਰੁਜ਼ਗਾਰ ਭਾਲਦੇ ਹਾਂ। ਅਜੇ ਵੀ ਮੌਕਾ, ਵੱਡੀ ਗਿਣਤੀ 'ਚ ਇਕੱਠੇ ਹੋਈਏ, ਪਚਵੰਜਾ ਪਰਸੈਂਟ ਸ਼ਰਤ ਦਾ ਵਿਰੋਧ ਕਰੀਏ ਤਾਂ ਜੋ ਦੋ ਹਜ਼ਾਰ ਚੌਵੀ ਦੇ ਸਰਵਿਸ ਰੂਲਾਂ ਵਿੱਚ ਸਾਨੂੰ ਇਸ ਤੋਂ ਛੁਟਕਾਰਾ ਮਿਲ ਸਕੇ, ਨਹੀਂ ਤਾਂ ਫਿਰ ਰੱਬ ਰਾਖਾ ਵੀ। ਸੋ ਇਹ ਗੁਰਪ੍ਰੀਤ ਸਿੰਘ ਪੱਕਾ ਵੀ ਜਿਹੜੇ ਮਾਸਟਰ ਕੇਡਰ ਯੂਨੀਅਨ ਦੇ ਪ੍ਰਧਾਨ ਹੈਗੇ ਆ, ਸੋ ਇਹਨਾਂ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ, ਇਹਨਾਂ ਨੂੰ ਮੈਸੇਜ ਕਰੋ, ਠੀਕ ਹੈ, ਜੇਕਰ ਤੁਹਾਡੇ ਪੰਜਾ ਪਚਵੰਜਾ ਪਰਸੈਂਟ ਤੋਂ ਘੱਟ ਨੰਬਰ ਹੈ, ਤਾਂ ਕਿ ਤੁਸੀਂ ਇੱਕ ਵੱਡੀ ਜਿਹੜਾ ਇਕੱਠ ਰਾਹੀਂ ਤਾਂ ਇਸ ਚੀਜ਼ ਨੂੰ ਰੱਦ ਕਰਾਇਆ ਜਾ ਸਕੇ। ਹੁਣ ਮੇਨ ਗੱਲ ਮੈਂ ਤੁਹਾਨੂੰ ਇੱਥੇ ਕਿਉਂ ਲਿਖੀ ਵੀ ਭਰਤੀ ਵਿੱਚ ਸਭ ਤੋਂ ਵੱਡੀ ਸਮੱਸਿਆ ਕੀ ਹੈ, ਵੀ ਇਹੀ ਸਮੱਸਿਆ ਨੇ। ਸੋ ਹੁਣ ਭਰਤੀਆਂ ਜੇ ਆ ਵੀ ਗਈਆਂ ਤਾਂ ਫਿਰ ਸਮੱਸਿਆ ਭਰਤੀਆਂ ਵਿੱਚ ਲਟਕਣਗੀਆਂ, ਠੀਕ ਹੈ। ਤਾਂ ਇਸ ਲਈ ਇਹ ਬਹੁਤ ਵੱਡੀ ਸਮੱਸਿਆ ਪਚਵੰਜਾ ਪਰਸੈਂਟ ਵਾਲੀ, ਤਾਂ ਇਸ ਲਈ ਇਸ ਦਾ ਹੱਲ ਹੋਣਾ ਚਾਹੀਦਾ। ਜਿਹੜੇ ਵੀ ਸਟੂਡੈਂਟ ਆਪਣੇ ਵੱਲੋਂ ਵੀ ਇਹੀ ਸਰਕਾਰ ਅੱਗੇ ਬੇਨਤੀ ਹੈ ਕਿ ਇਸ ਤਰ੍ਹਾਂ ਸਟੂਡੈਂਟਾਂ ਨਾਲ ਬਿਲਕੁਲ ਸ਼ਰੇਆਮ ਧੱਕਾ ਕੀਤਾ ਜਾ ਰਿਹਾ ਹੈ, ਕਿਉਂਕਿ ਜਿਹਦੇ 'ਚ ਹਿੰਮਤ ਹੋਈ, ਜਿਹਦੇ 'ਚ ਮਿਹਨਤ ਹੋਈ ਵੀ ਉਹ ਪੇਪਰ ਦੇ ਕੇ ਆਪਣਾ ਮਾਸਟਰ ਲੱਗ ਜੂਗਾ। ਉਹਨੇ ਪਹਿਲੀ ਪੀਐਸ ਟੈਟ ਵੀ ਕਲੀਅਰ ਕੀਤਾ, ਅੱਗੇ ਵੀ ਮੈਟ ਬਣਨੀ ਹੈ ਪੇਪਰ ਦੇ ਆਧਾਰ 'ਤੇ। ਇਹ ਤਾਂ ਕੋਈ ਇਹ ਬੇਫਜ਼ੂਲ ਜਿਹੀ ਇੱਕ ਗੱਲ ਹੈਗੀ ਹੈ ਵੀ ਪਚਵੰਜਾ ਪਰਸੈਂਟ ਦੇ ਆਧਾਰ 'ਤੇ ਅਸੀਂ ਸਟੂਡੈਂਟਾਂ ਨੂੰ ਵਿੱਚੋਂ ਵਿੱਚੋਂ ਹੀ ਕੱਢ ਦਈਏ, ਹੈ ਨਾ। ਤਾਂ ਇਹ ਕਿਤੇ ਨਾ ਕਿਤੇ ਬਹੁਤ ਵੱਡਾ ਧੱਕਾ ਹੈਗਾ। ਤਾਂ ਇੱਥੇ ਇਹਦੇ 'ਤੇ ਕਿ ਯਾਰ ਜਿਵੇਂ ਕਹਿੰਦੇ ਵੀ ਜੇ ਇੱਕ ਹੱਲਾ ਗੁੱਲਾ ਵੀ ਹੋ ਸਕਦਾ, ਜਿਵੇਂ ਪੁਰਾਣੇ ਸਮੇਂ 'ਚ ਜਿਵੇਂ ਹੱਲਾ ਗੁੱਲਾ ਹੋਇਆ ਨਾ ਇਸ ਕੰਮ ਪਿੱਛੇ, ਤਾਂ ਜਿਵੇਂ ਕਹਿੰਦੇ ਵੀ ਸੁਸਾਈਡ ਤੱਕ ਵੀ ਹੋ ਸਕਦੇ ਆ ਬਹੁਤ ਸਾਰੇ ਜਿਹੜੇ ਸਟੂਡੈਂਟ ਇੰਨੇ ਸੀਰੀਅਸ ਹੈਗੇ ਇਸ ਮੁੱਦੇ ਨੂੰ ਲੈ ਕੇ। ਸੋ ਇਹ ਭਰਤੀ ਦੀ ਸਭ ਤੋਂ ਵੱਡੀ ਸਮੱਸਿਆ ਹੈਗੀ ਆ, ਤਾਂ ਇਸ ਲਈ ਸਰਕਾਰ ਨੂੰ ਵੀ ਸੋਚਣਾ ਚਾਹੀਦਾ, ਠੀਕ ਹੈ। ਤੇ ਕੱਲ੍ਹ ਨੂੰ ਸਰਕਾਰ ਦੇ ਇਹ ਮੰਨ ਲਓ ਤੁਹਾਨੂੰ ਪਤਾ ਫਿਰ ਕਾਰਜਕਾਰੀ ਦਾ ਇਨ ਫਿਊਚਰ ਤੁਹਾਨੂੰ ਪਤਾ ਹੀ ਲੱਗ ਜਾਂਦਾ ਹੁੰਦਾ, ਤਾਂ ਸਰਕਾਰਾਂ ਬਦਲਦੀਆਂ ਰਹਿੰਦੀਆਂ ਹੁੰਦੀਆਂ। ਤੇ ਕੋਸ਼ਿਸ਼ ਕਰੋ ਵੀ ਸਾਰੇ ਜਿਨ੍ਹਾਂ ਦੇ ਨੰਬਰ ਘੱਟ ਹੈਗੇ ਆ, ਠੀਕ ਆ, ਪਚਵੰਜਾ ਪਰਸੈਂਟ ਤੋਂ ਬੀਏ ਗ੍ਰੈਜੂਏਸ਼ਨ ਤੇ, ਤਾਂ ਸਰਕਾਰ ਅੱਗੇ ਮੰਗ ਰੱਖੋ। ਤੇ ਗੁਰਪ੍ਰੀਤ ਸਿੰਘ ਪੱਕਾ ਇਹਨਾਂ ਨੰਬਰ ਦਿੱਤਾ ਵੀ ਇਹਨਾਂ ਨਾਲ ਜੁੜੋ, ਇਹ ਪ੍ਰਧਾਨ ਹੈਗੇ ਆ ਯੂਨੀਅਨ ਦੇ। ਸੋ ਸਪੈਸ਼ਲ ਸਾਰੇ ਸਟੂਡੈਂਟ ਇਹਨਾਂ ਦੇ ਨਾਲ ਜੁੜ ਕੇ ਜਿਹੜਾ ਅੱਗੇ ਭਰਤੀ ਬਾਰੇ ਜਿਹੜਾ ਆਪਾਂ ਨੂੰ ਜਲਦੀ ਸੋਲੂਸ਼ਨ ਮਿਲ ਜੂਗਾ, ਠੀਕ ਹੈ। ਸੋ ਬੇ ਜਿਹੜੀ ਮੇਨ ਗੱਲ ਇਹ ਹੈ, ਭਰਤੀਆਂ ਰੁਕਣ ਦਾ ਕਾਰਨ ਇਹੀ ਹੈ, ਛੋਟੀਆਂ ਛੋਟੀਆਂ ਸਮੱਸਿਆ ਹੈਗੀਆਂ ਜਾਂ ਕੰਬੀਨੇਸ਼ਨ ਵਾਲੀਆਂ ਸਮੱਸਿਆ ਹੈਗੀਆਂ, ਤਾਂ ਕਰਕੇ ਜਿਹੜੀ ਭਰਤੀ ਨਹੀਂ ਆ ਰਹੀ। ਸੋ ਇਨਫੋਰਮੇਸ਼ਨ ਸੀ ਵੀ ਯੂਨੀਅਨ ਵੱਲੋਂ ਮੈਸੇਜ ਪਾਇਆ ਸੀ ਕਿ ਇਸ ਤੇ ਵੀਡੀਓ ਬਣਾਈ ਜਾਵੇ, ਤਾਂ ਤੁਹਾਡੇ ਸਾਹਮਣੇ ਰੱਖੀ ਗਈ ਹੈ। ਧੰਨਵਾਦ, ਵਧੀਆ ਲੱਗੀ ਜਾਣਕਾਰੀ ਤੇ ਲਾਈਕ, ਸ਼ੇਅਰ, ਕਮੈਂਟ ਕਰੋ। ਮਿਲਾਂਗੇ ਇੱਕ ਨਵੀਂ ਕਿਸੇ ਹੋਰ ਜਾਣਕਾਰੀ 'ਚ।